ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਕੁਝ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀਗੀ, ਜਿਹਦੇ ਵਿੱਚ ਆਪਾਂ ਦਿਖਾਇਆ ਸੀਗਾ ਵੀ ਕਿਵੇਂ ਮਰਹਾਣੇ ਪਿੰਡ ਦੇ ਛੱਪੜ ਜਿਹੜੇ ਆ ਉਹ ਫੁੱਲ ਹੋਏ ਪਏ ਆ, ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ। ਤੇ ਉਹ ਛੱਪੜ ਜਿਹੜੇ ਆ ਪੂਰੇ ਇੰਨੇ ਕੁ ਫੁੱਲ ਹੋਏ ਪਏ ਸੀਗੇ ਵੀ ਗਲੀਆਂ ਨਾਲੀਆਂ ਦਾ ਬੁਰਾ ਹਾਲ ਹੋਇਆ ਪਿਆ ਸੀਗਾ। ਤੇ ਹੁਣ ਇਹ ਵੀਡੀਓ ਵੇਖ ਕੇ, ਜਿਹੜੀ ਸੀਗੀ ਪਹਿਲੀ ਵੀਡੀਓ ਵੇਖ ਕੇ, ਮੇਰੇ ਵੀਰ ਕੁਛ ਅੱਗੇ ਆਏ, ਜਿਵੇਂ ਸ਼ੱਬਾ ਧੰਮਾ ਵੀਰ ਤੇ ਪਿੰਦਾ ਵੀਰ, ਹੋਰ ਵੀ ਨਾਲ ਬੜੇ ਵੀਰਾਂ ਨੇ ਸਹਿਯੋਗ ਕੀਤਾ, ਮਲਕੀਤ ਵੀਰ ਤੇ ਰਤਪਾਲ, ਹੋਰ ਵੀ ਮੇਰੇ ਵੀਰ ਜਿਹੜੇ ਆ ਨਾ ਵਾਹਵਾ ਅੱਗੇ ਆਏ ਆ ਤੇ ਬੜਾ ਸਹਿਯੋਗ ਕੀਤਾ ਉਹਨਾਂ ਨੇ। ਉਹਨਾਂ ਨੇ ਮੋਟਰ ਇੱਕ ਲੈ ਕੇ ਉਹਦੇ ਵਿੱਚ ਪਾ ਕੇ ਛੱਪੜ ਦੇ ਵਿੱਚ, ਚਲੋ ਆਪਣੇ ਕੋਲੋਂ ਪੈਸੇ ਵੀ ਉਹਨਾਂ ਨੇ ਵੀਰਾਂ ਨੇ ਪਾਏ ਆ, ਤੇ ਇਹ ਜਿਹੜਾ ਵਾ ਛੱਪੜ ਦਾ ਪਾਣੀ ਆ ਜਿਹੜਾ ਬਾਹਰ ਕੱਢਿਆ ਗਿਆ ਵਾ। ਠੀਕ ਹੈ ਜੀ, ਮੋਟਰ ਲਾ ਕੇ ਤੇ ਛੱਪੜ ਦਾ ਪਾਣੀ ਸਾਰਾ ਬਾਹਰ ਕੱਢਿਆ ਗਿਆ। ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ। ਤੇ ਹੋਰ ਵੀ ਵੀਰਾਂ ਨੂੰ ਬੇਨਤੀ ਆ ਵੀ ਵੇਖੋ, ਪਾਣੀ ਇਕੱਲਾ ਇਹਨਾਂ ਘਰਾਂ ਦਾ ਹੀ ਨਹੀਂ ਪੈਂਦਾ ਜਿਹੜੇ ਨਾਲ ਲੱਗੇ ਸੀਗੇ, ਹੋਰ ਵੀ ਬਥੇਰੇ ਘਰਾਂ ਦਾ ਪੈਂਦਾ ਵਾ। ਸਹਿਯੋਗ ਜ਼ਰੂਰ ਕਰਿਆ ਕਰੋ, ਨਾਲ ਨਾਲ ਲੱਗਿਆ ਕਰੋ। ਜਦੋਂ ਕੋਈ ਇਹੋ ਜਿਹਾ ਕੰਮ ਹੁੰਦਾ ਵਾ ਨਾ, ਉਦੋਂ ਨਾਲ ਲੱਗਿਆ ਕਰੋ, ਕਿਉਂਕਿ ਇਹ ਕਿਸੇ ਇੱਕ ਜਾਣੇ ਦਾ ਕੰਮ ਨਹੀਂ ਗਾ, ਪੂਰੇ ਪਿੰਡ ਦਾ ਹੀ ਕੰਮ ਆ। ਜਿੰਨਾ ਜਿੰਨਾ ਦਾ ਉਹ ਛੱਪੜ 'ਚ ਪਾਣੀ ਪੈਂਦਾ, ਉਨੇ ਜਾਣੇ ਤੇ ਜ਼ਰੂਰ ਆਇਆ ਕਰੋ ਉਹਨਾਂ ਨਾਲ। ਜੇ ਨਹੀਂ ਨਾਲ ਹੱਥ ਨਹੀਂ ਪਾਉਣਾ, ਕਮ ਸੇ ਕਮ ਲਾਗੇ ਆ ਜਾਇਆ ਕਰੋ, ਸਾਨੂੰ ਪਤਾ ਤਾਂ ਹੋਵੇ ਕਿ ਵੀ ਸਾਡੇ ਲਾਗੇ ਕੋਈ ਖੜਾ ਵਾ ਬੰਦਾ। ਠੀਕ ਹੈ ਜੀ। ਬਾਕੀ ਇਹਨਾਂ ਨੇ ਬੜੀ ਮਿਹਨਤ ਕੀਤੀ, ਇੱਕ ਦਿਨ ਪੂਰਾ ਲੱਗਾ ਵਾ ਮੋਟਰ, ਫਿਲਟਰ ਫੁਲਟਰ ਲਿਆਣ ਕੇ ਉਹਦੇ ਸਾਰੇ ਫਿਲਟਰ ਪਾ ਕੇ ਤੇ ਛੱਪੜ ਦੇ ਵਿੱਚ ਵਗਾ ਕੇ ਮੋਟਰ ਤੇ ਚਲਾ ਦਿੱਤੀ ਆ, ਤੇ ਪਾਣੀ ਦਾ ਜਿਹੜਾ ਵਾ ਉਹ ਇੱਕ ਵਾਰੀ ਨਿਕਾਸ ਬਾਹਰ ਹੋ ਗਿਆ। ਬਾਕੀ ਮੈਂ ਪੈਲੀਆਂ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਵਾਂ, ਉਹਨਾਂ ਨੇ ਸਾਨੂੰ ਇਹ ਕਿਹਾ ਵੀ ਅਸੀਂ ਆਪੇ ਹੁਣ ਮੋਟਰ ਚਲਾ ਕੇ ਪਾਣੀ ਪਾ ਲਿਆ ਕਰਾਂਗੇ ਪੈਲੀਆਂ 'ਚ, ਜਿਹੜਾ ਤੁਸੀਂ ਆਹ ਕੰਮ ਕੀਤਾ ਵਧੀਆ ਕੀਤਾ ਵਾ। ਉਹਨਾਂ ਨੇ ਵੀ ਸਾਡਾ ਬਹੁਤ ਸਹਿਯੋਗ ਕੀਤਾ ਵਾ ਤੇ ਬੜਾ ਧੰਨਵਾਦ ਉਹਨਾਂ ਦਾ। ਤੇ ਬਾਕੀ ਇੱਕ ਚੀਜ਼ ਹੋਰ ਵਾ ਕਿ ਵੀ ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਦਾ ਵਾਂ, ਜਿਹੜੇ ਮੇਰੇ ਵੀਰ ਛੱਪੜ ਦੇ ਵਿੱਚ ਕੂੜਾ ਸੁੱਟਦੇ ਆ, ਉਹਨਾਂ ਨੂੰ ਵੀ ਇੱਕ ਬੇਨਤੀ ਕਰਦਾ ਵੀ ਹੱਥ ਜੋੜ ਕੇ ਬੇਨਤੀ ਆ, ਕੂੜਾ ਨਾ ਸੁੱਟਿਆ ਕਰੋ ਛੱਪੜ ਦੇ ਵਿੱਚ। ਇਹ ਇੱਕ ਦਿਨ ਕੂੜੇ ਨਾਲ ਹੀ ਛੱਪੜ ਭਰ ਜਾਣੇ ਆ ਸਾਰੇ। ਠੀਕ ਹੈ ਜੀ, ਆਪਣੇ ਕੋਲੇ ਪਾਣੀ ਪਾਉਣ ਵਾਸਤੇ ਇੰਨੀ ਵੀ ਥਾਂ ਨਹੀਂ ਰਹਿਣੀ, ਤੇ ਕੂੜਾ ਨਾ ਸੁੱਟਿਆ ਕਰੋ ਮੇਰੇ ਵੀਰ, ਬੇਨਤੀ ਆ ਤੁਹਾਨੂੰ। ਤੇ ਇੰਨਾ ਕੁ ਮੇਰੀ ਜਿਹੜੀ ਆ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।